ਸਭੀ ਕੋ ਜੀ ਆਇਆਂ ਨੂੰ ਅੱਜ ਇਸ ਪਰਮੇਸ਼ੁਰ ਦੇ ਬਚਨ ਦੇ ਵਿੱਚ ਉਹ ਸਿੱਖਾਂਗੇ ਕਿ ਦੇਣਾ ਇੱਕ ਵਰਕਲ ਹੈ ਹallelujah ਮਤੀ ਦੇ ਪੁਸਤਕ ਉਹਦਾ 6 ਨੰਬਰ ਅਧਿਆਇ ਤੇ ਉਹਦੀ 1 ਨੰਬਰ ਪੰਕਤੀ ਦੇ ਵਿੱਚ ਆਓ ਆਪਾਂ ਦੇਖਦੇ ਹਾਂ ਇੱਥੇ ਇਦਾਂ ਲਿਖਿਆ ਹੈ ਮਤੀ 6 ਦੀ 1 ਦੇ ਵਿੱਚ ਕਹਿੰਦਾ ਖਬਰਦਾਰ ਤੁਸੀਂ ਆਪਣੇ ਧਰਮ ਦੇ ਕੰਮ ਮਨੁੱਖਾਂ ਦੇ ਸਾਹਮਣੇ ਉਹਨਾਂ ਨੂੰ ਵਿਖਾਉਣ ਲਈ ਨਾ ਕਰੋ ਨਹੀਂ ਤਾਂ ਤੁਹਾਡੇ ਪਿਤਾ ਕੋਲ ਜਿਹੜਾ ਸਵਰਗ ਵਿੱਚ ਹੈ ਤੁਹਾਡਾ ਕੋਈ ਫਲ ਨਹੀਂ ਪ੍ਰਭੂ ਕਹਿੰਦੇ ਜਿਹੜੇ ਸਾਡੇ ਧਰਮ ਦੇ ਕੰਮ ਆ ਉਹ ਕੰਮ ਤੁਸੀਂ ਦਿਖਾਵੇ ਲਈ ਨਾ ਕਰੋ ਜਦੋਂ ਅਸੀਂ ਕੋਈ ਵੀ ਧਰਮ ਦਾ ਕੰਮ ਵਿਖਾਵੇ ਲਈ ਕਰਦੇ ਆ ਫਿਰ ਸਾਨੂੰ ਫਲ ਨਹੀਂ ਮਿਲਦਾ ਪਰ ਜੇ ਸੀ ਧਰਮ ਦੇ ਕੰਮਾਂ ਨੂੰ ਚੁੱਪ ਕਰਕੇ ਗੁੱਪ ਰਹਿ ਕੇ ਪਰਮੇਸ਼ਰ ਨੂੰ ਹਾਜ਼ਰ ਸਮਝ ਕੇ ਕਰਦੇ ਆ ਫਿਰ ਅਸੀਂ ਪਰਮੇਸ਼ੂ ਦੀ ਹਜ਼ੂਰੀ ਦੇ ਵਿੱਚੋਂ ਫਲ ਪਾਉਨੇ ਆ ਹਾਲੇਲੂਇਆ ਸੋ ਕੀ ਲਿਖਦਾ ਧਰਮ ਦੇ ਕੰਮ ਵਿਖਾਵੇ ਲਈ ਨਾ ਕਰੋ ਕਿਨਾਂ ਉਹਨਾਂ ਨੂੰ ਵਿਖਾਉਣ ਦੇ ਲਈ ਨਾ ਕਰੋ ਕਿਨਾਂ ਨੂੰ ਲੋਕਾਂ ਨੂੰ ਕਿਹ ਵਰੀ ਦੇਖੋ ਮਦਦ ਕਰਨਾ ਕੀ ਆ ਧਰਮ ਦਾ ਕੰਮ ਆ দান ਕਰਨਾ ਧਰਮ ਦਾ ਕੰਮ ਆ ਪ੍ਰਾਤਨਾ ਕਰਨਾ ਧਰਮ ਦਾ ਕੰਮ ਆ ਵਰਤ ਰੱਖਣਾ ਧਰਮ ਦਾ ਕੰਮ ਆ ਭੇਟਾ ਦਾ ਸੁਆੰਦ ਇਹ ਕੀ ਆ ਧਰਮ ਦਾ ਕੰਮ ਆ ਵਚਨ ਪੜਨਾ ਧਰਮ ਦਾ ਕੰਮ ਆ ਇਹ ਕੰਮ ਜਿਹੜੇ ਧਰਮ ਦੇ ਆ ਇਹ ਕੰਮ ਸਿ ਗੁਪਤ ਵਿੱਚ ਕਰਨੇ ਆ हां ਤੁਸੀਂ ਕਰ ਰਹੇ ਆ ਕੋਈ ਨੋਟ ਕਰ ਰਿਹਾ ਆ नो ਪ੍ਰੋਬਲਮ ਪਰ ਤੁਹਾਡੀ ਇੰਟੈਂਸ਼ਨ ਦਿਖਾਉਣਾ ਨਹੀਂ ਹੋਣਾ ਚਾਹੀਦੀ ਤੁਹਾਡਾ ਉਹਦੇ ਪਿੱਛੇ ਮਕਸਦ ਵਿਖਾਵਾ ਕਰਨਾ ਨਹੀਂ ਹੋਣਾ ਚਾਹੀਦਾ ਬਹੁਤ ਸਾਰੇ ਲੋਕ ਆ ਉਹ ਜਦੋਂ ਕਿਸੇ ਦੀ ਮਦਦ ਕਰਦੇ ਆ ਅੱਗੋਂ ਪਿੱਛੋਂ ਨਹੀਂ ਕਰਦੇ ਉਦੋਂ ਕਰਦੇ ਆ ਜਦੋਂ ਚਾਰ ਬੰਦੇ ਉਹਨਾਂ ਨੂੰ ਦੇਖਣ ਵਾਲੇ ਹੋਣ ਬੋਸਾਰੇ ਲੋਕ ਆ ਹੋ ਸਕਦਾ ਉਹ ਚਰਚ ਵਿੱਚ ਵੀ ਜਾਂ ਕਿਸੇ ਹੋਰ ਜਗ੍ਹਾ ਤੇ ਸੇਵਾ ਉਸ ਵੇਲੇ ਕਰਦੇ ਹੋਣ ਜਦੋਂ ਕੋਈ ਉਹਨਾਂ ਨੂੰ ਵੇਖਣ ਵਾਲਾ ਹੋਵੇ ਤੇ ਜਦੋਂ ਕੋਈ ਵੇਖਣ ਵਾਲਾ ਨਹੀਂ ਉਦੋਂ ਉੱਥੇ ਹੀ ਭਾਂਡੇ ਟਿੰਡੇ ਛੱਡ ਕੇ ਚਲੇ ਜਾਂਦੇ ਹੋਣ ਉੱਥੇ ਦਰਿਆ ਰੱਖ ਕੇ ਚਲੇ ਜਾਂਦੇ ਹੋਣ ਉੱਥੇ ਕੁਰਸੀਆਂ ਛੱਡ ਕੇ ਚਲੇ ਜਾਂਦੇ ਹੋਣ ਕਈ ਘਰਾਂ ਦੇ ਵਿੱਚ ਵੀ ਇਦਾਂ ਹੀ ਆ ਹੁਣ ਕਈਆਂ ਘਰਾਂ ਦੇ ਤਜਰਬੇ ਸਾਡੇ ਕੋਲ ਕਿੱਥੋਂ ਆਉਂਦੇ ਆ ਤੁਸੀਂ ਲੈ ਕੇ ਆਉਂਦੇ ਆ ਕਈ ਭੈਣ ਭਰਾ ਨਹੀਂ ਕੇ ਦੱਸਦੇ ਸਾਡੇ ਪਰਿਵਾਰ ਦਾ ਫਲਾਨਾ ਮੈਂਬਰ ਜਦੋਂ ਉਹਦਾ ਆਦਮੀ ਘਰੇ ਹੁੰਦਾ ਆ ਉਹ ਮੋਰੇ ਮੋਰੇ ਹੋ ਕੇ ਕੰਮ ਕਰਦੀ ਆ ਜਦੋਂ ਉਹਦਾ ਆਦਮੀ ਘਰੇ ਨਹੀਂ ਹੁੰਦਾ ਡੱਕਾ ਬਣ ਕੇ ਦੂਰਾ ਨਹੀਂ ਕਰਦੀ ਜਿਵੇਂ ਆਪਣੇ ਘਰ ਸਮਝਦੀ ਆ ਇੱਕ ਔਰਤ ਫਿਰ ਉਹਨੇ ਕੀ ਕਰਨਾ ਆ ਆਪਣੇ ਹਸਬੰਡ ਦੇੋਂ ਔਰ ਤੋਂ ਪਹਿਲਾਂ ਪਹਿਲਾਂ ਸਾਰੇ ਕੰਮ ਫਿਨਿਸ਼ ਕਰਨੇ ਆ ਕਿ ਮੈਂ ਕੁਆਲਟੀ ਟਾਈਮ ਆਪਣੇ ਹਸਬੰਡ ਦੇ ਨਾਲ ਸਪੈਂਡ ਕਰ ਲਵਾਂ ਪਰ ਜੇ ਸਿਰਫ ਉਹਨੇ ਵਿਖਾਵੇ ਨੂੰ ਕਰਨਾ ਫਿਰ ਉਹਨੇ ਸਾਰੇ ਡਿਲੇਅ ਵਿੱਚ ਰੱਖਣੇ ਪੈਂਡਿੰਗ ਰੱਖਣੇ ਜਦੋਂ ਆਊਗਾ ਉਦੋਂ ਹਾਏ ਹਾਏ ਕਰਕੇ ਕਰਨੇ ਆ ਵੀ ਮੈਂ ਹੀ ਸਾਰਾ ਕੰਮ ਜਿਹੜਾ ਹੈ ਉਹ ਲਈ ਫਿਰਦੀ ਹਾਂ ਪਰ ਇਹ ਆਦਤਾਂ ਚੰਗੀਆਂ ਨਹੀਂ ਆ ਭਾਵੇਂ ਇਹ ਸਾਡੇ ਆਪਣੇ ਘਰ ਵਿੱਚ ਆ ਜਾਂ ਘਰੋਂ ਬਾਹਰ ਇਹ ਆਦਤਾਂ ਚੰਗੀਆਂ ਨਹੀਂ ਆ ਤਾਂ ਕਿਸੇ ਨੂੰ ਦਿਖਾ ਕੇ ਦੇਣਾ ਇਹ ਆਦਤ ਚੰਗੀ ਨਹੀਂ ਆ ਪ੍ਰਾਤਮਿਕ ਕਰਨੀ ਕਿਸੇ ਨੂੰ ਵਿਖਾਉਣ ਦੇ ਲਈ ਕਿਸੇ ਨੂੰ ਇੰਪ੍ਰੈਸ ਕਰਨ ਦੇ ਲਈ ਇਹ ਆਦਤ ਚੰਗੀ ਨਹੀਂ ਆ ਦੇਖੋ দান ਦੇਣਾ ਗੱਲ ਚੰਗੀ ਆ ਭੇਟਾ ਤੇ ਦਸਵੰਧ ਕੱਢਣੇ ਬਹੁਤ ਹੱਦੋਂ ਵੱਧ ਚੰਗੀ ਗੱਲ ਆ ਹਾਂਜੀ ਕਿਸੇ ਦੀ ਮਦਦ ਕਰਨਾ ਇਸ ਤੋਂ ਚੰਗਾ ਹੋਰ ਕੀ ਹੋ ਸਕਦਾ ਵਰਤ ਰੱਖਣਾ ਇਹ ਤਾਂ ਸਭ ਤੋਂ ਵਧੀਆ ਗੱਲ ਹੈ। ਪ੍ਰਾਰਥਨਾ ਕਰਨਾ ਤਾਂ ਪਰਮੇਸ਼ਵਰ ਦਾ ਹੁਕਮ ਹੈ। ਪਰਮੇਸ਼ਵਰ ਦੇ ਨਾਲ ਆਪਣਾ ਰਿਸ਼ਤਾ ਗੂੜਾ ਬਣਾ ਕੇ ਰੱਖਣਾ ਇਹ ਤਾਂ ਪਰਮੇਸ਼ਵਰ ਨੂੰ ਪਸੰਦ ਹੈ। ਇਹ ਸਭ ਚੀਜ਼ਾਂ ਪਰਮੇਸ਼ਵਰ ਜੀ ਨੂੰ ਪਸੰਦ ਹੈ। ਪਰ ਜਦੋਂ ਅਸੀਂ ਇਹਨਾਂ ਚੰਗੀਆਂ ਚੀਜ਼ਾਂ ਨੂੰ ਗਲਤ ਨੀਤ ਦੇ ਨਾਲ ਕਰਦੇ ਹਾਂ ਸਿਰਫ ਦੂਜੇ ਨੂੰ ਇੰਪ੍ਰੈਸ ਕਰਨ ਦੇ ਲਈ ਕਰਨੇ ਆ ਵਿਖਾਵੇ ਦੇ ਲਈ ਕਰਦੇ ਆ ਉਦੋਂ ਇਹ ਚੰਗੀਆਂ ਚੀਜ਼ਾਂ ਸਾਡੇ ਲਈ ਮਾੜੀਆਂ ਸਾਬਤ ਹੋ ਜਾਂਦੀਆਂ ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਉਹ ਇਹ ਪ੍ਰਾਰਥਨਾ ਜੋ ਪਰਮੇਸ਼ਵਰ ਜੀ ਦੀ ਇੱਛਾ ਕੇ ਮਨੁੱਖ ਪਰਮੇਸ਼ਵਰ ਦੇ ਅੱਗੇ ਕਰੇ ਜਦੋਂ ਉਹ ਪਰਸਨਲੀ ਨਹੀਂ ਕਰਦਾ ਪਰ ਵਿਖਾਵੇ ਲਈ ਕਰਦਾ ਆ ਉਹ ਸੁਣੀ ਨਹੀਂ ਜਾਂਦੀ ਉਹ ਪਰਮੇਸ਼ਵਰ ਨੂੰ ਪਸੰਦ ਨਹੀਂ ਆਉਂਦੀ ਉਹੀ ਦਾਨ ਜੋ ਪਰਮੇਸ਼ਵਰ ਚਾਹੁੰਦੇ ਆ ਕਿ ਮਨੁੱਖ ਦੇਵੇ ਉਹ ਜਦੋਂ ਉਹਨੂੰ ਦੇਣਾ ਚਾਹੀਦਾ ਉਦੋਂ ਨਹੀਂ ਦਿੰਦਾ ਪਰ ਕਿਸੇ ਨੂੰ ਦਿਖਾਉਣ ਦੇ ਲਈ ਕੱਢ ਕੇ ਦਿੰਦਾ ਉਹ ਪਰਮੇਸ਼ਵਰ ਦੇ ਹਜ਼ੂਰੀ ਚ ਕਬੂਲ ਨਹੀਂ ਹੁੰਦਾ ਉਹ ਪਰਮੇਸ਼ਵਰ ਨੂੰ ਪਸੰਦ ਨਹੀਂ ਆਉਂਦਾ ਤਾਂ ਚੰਗੀਆਂ ਚੀਜ਼ਾਂ ਕਈ ਵਾਰੀ ਸਾਡੇ ਲਈ ਬੁਰੀਆਂ ਸਾਬਤ ਹੋ ਜਾਂਦੀਆਂ ਜਦੋਂ ਚੰਗੀਆਂ ਚੀਜ਼ਾਂ ਦੇ ਪਿੱਛੇ ਸਾਡੇ ਇਰਾਦੇ ਖਰਾਬ ਹੋ ਜਾਂਦੇ ਆ ਤਾਂ ਵਚਨ ਕੀ ਕਹਿੰਦਾ ਧਰਮ ਦੇ ਕੰਮ ਅੱਲੇ ਲੋਕਾਂ ਨੂੰ ਵਿਖਾਉਣ ਦੇ ਲਈ ਨਾ ਕਰੀ ਹੁਣ ਤੁਸੀਂ ਦੇਖੋ ਕਈ ਵਾਰੀ ਕੋਈ ਲੋਕੀ ਬਿਲਡਿੰਗ ਬਣਾ ਦਿੰਦੇ ਕਿਸੇ ਨੂੰ ਸਧਾਰਨ ਲੋਕਾਂ ਦੀ ਗੱਲ ਕਰਦੇ ਹਾਂ ਫਿਰ ਉਹ ਕੀ ਕਹਿਣਗੇ ਇਹਦੇ ਉੱਤੇ ਸਾਡਾ ਨਾਮ ਲਿਖ ਦਿਓ ਪੱਥਰ ਲਾ ਦਿਓ ਇੱਥੇ ਫੁਲਾਨੇ ਨੇ ਮਕਾਨ ਬਣਾ ਕੇ ਦਿੱਤਾ ਸੀ ਆਹ ਕਮਰਾ ਫੁਲਾਨੇ ਨੇ ਬੁਆਇਆ ਸੀ ਕਈ ਲੋਕੀ ਪੱਖਾ ਚੜਾਉਣਗੇ ਸਾਰੇ ਪਰਾਂ ਤੇ ਟੱਬਰ ਦੇ ਨਾਮ ਲਿਖੇ ਹੋਣਗੇ ਫਲਾਨਾ ਚਮਕਾਨਾ ਜਿਹਨੂੰ ਨਿਆਣੇ ਨੂੰ ਬੋਲਣਾ ਨਹੀਂ ਆਉਂਦਾ ਉਹਦਾ ਵੀ ਨਾਮ ਲਿਖਿਆ ਹੋਊਗਾ ਜਿਹੜਾ ਇਸ ਧਰਤੀ ਤੇ ਨਹੀਂ ਉਹਦਾ ਵੀ ਨਾਮ ਲਿਖਿਆ ਹੋਊਗਾ ਕੋਈ ਭਾਂਡਾ ਧਾਰਮਿਕ ਸਥਾਨ ਤੇ ਚੜਾਉਣਾ ਉਹਦੇ ਥੱਲੇ ਕੱਪੜਾ ਦਾ ਪੂਰੇ ਦਾ ਨਾਮ ਲਿਖਣਾ ਇਹਦਾ ਮਤਲਬ ਉਹ ਆਪਣਾ ਨਾਮ ਕਰਨਾ ਚਾਹੁੰਦੇ ਆ ਇਹਦਾ ਮਤਲਬ ਆ ਉਹ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਅਸੀਂ ਦਿੱਤਾ ਆ ਜੇ ਅੱਪਾ ਇਤਾਂ ਮਸ਼ਹੂਰੀ ਕਰਨੀ ਚਾਹੁੰਦੇ ਆ ਫੇਰ ਥੋੜੇ ਹੀ ਪੈਸੇ ਲੱਗਦੇ ਆ ਅਖਬਾਰਾਂ ਵਾਲੇ ਬਹੁਤ ਮਿਲ ਸਕਦੇ ਆ ਜਿਹੜੇ ਤੁਹਾਡੀਆਂ ਮਸ਼ਹੂਰੀਆਂ ਲਾ ਦੇਣ ਟੈਲੀਵਿਜ਼ਨ ਦੇ ਵਿੱਚ ਵੀ ਪੈਸੇ ਲਾ ਕੇ ਤਾਂ ਮਸ਼ਹੂਰੀ ਉੱਥੇ ਵੀ ਆ ਜਾਂਦੀ ਆ ਪਰ ਯਾਦ ਰੱਖਿਓ ਅਗਰ ਤੁਸੀਂ ਪਰਮੇਸ਼ਵਰ ਜੀ ਦੀ ਨਜ਼ਰ ਵਿੱਚ ਮਸ਼ਹੂਰ ਹੋਣਾ ਚਾਹੁੰਦੇ ਆ ਅਗਰ ਤੁਸੀਂ ਸਵਰਗ ਵਿੱਚ ਮਸ਼ਹੂਰ ਹੋਣਾ ਚਾਹੁੰਦੇ ਆ ਤਾਂ ਇਹ ਸਾਰੇ ਚੰਗੇ ਕੰਮ ਗੁਪਤ ਵਿੱਚ ਕਰਨੇ ਹੋਣਗੇ ਹallelujah ਪ੍ਰਭੂ ਨੂੰਾਨੂੰ ਮਸ਼ਹੂਰ ਕਰਦੇ ਆ ਜਿਹੜੇ ਪ੍ਰਾਰਥਨਾ ਵੀ ਗੁਪਤ ਵਿੱਚ ਕਰਦੇ ਆ ਵਿਖਾਵੇ ਲਈ ਨਹੀਂ ਕਈ ਵਰੀ ਕਈ ਪੈਂਟਰਾ ਸਾਨੂੰ ਮਿਲਣਗੇ ਮੈਨੂੰ ਪਤਾ ਨਹੀਂ ਪਰ ਮੈਂ ਯਕੀਨ ਕਰਦੀ ਤੁਸੀਂ ਸਾਡੇ ਨਾਲ ਬਹੁਤ ਪਿਆਰ ਕਰਦੇ ਏ ਇਦਾਂ ਮੈਨੂੰ ਲੱਗਦਾ ਆ ਪਰ ਮੈਨੂੰ ਪਤਾ ਨਹੀਂ ਤੁਸੀਂ ਕਰਦੇ ਏ ਕਿ ਨਹੀਂ ਕਰਦੇ ਤੇ ਮੈਂ ਇਹ ਵੀ ਯਕੀਨ ਕਰਦੀ ਹੋ ਸਕਦਾ ਕਿਤੇ ਕਿਤੇ ਹੀ ਤੁਸੀਂ ਇੱਕ ਦੋ ਮਿੰਟ ਸਾਡੇ ਲਈ ਪ੍ਰਭੂ ਅੱਗੇ ਸਿਫਾਰਿਸ਼ ਵੀ ਕਰਦੇ ਹੋਮੋ ਪ੍ਰਾਰਥਨਾ ਕਰਦੇ ਹੋਮੋ ਪਰ ਸਮ ਟਾਈਮਸ ਕਈ ਵਾਰ ਕਿਹ ਕਹਿਣਗੇ ਅਸੀਂ ਤੁਹਾਡੇ ਲਈ ਰੋ ਰੋ ਕੇ ਪ੍ਰਾਰਥਨਾ ਕੀਤੀ

ਪੂਰਾ ਮਹੀਨਾ ਮੁੜ ਕੇ ਤੁਸੀਂ ਸਾਨੂੰ ਚੇਤਾ ਵੀ ਨਹੀਂ ਕੀਤਾ ਸਮ ਟਾਈਮਸ ਅਸੀਂ ਕੀ ਸੋਚਦੇ ਮੈਂ ਪ੍ਰਾਰਥਨਾ ਕੀਤੀ ਆ ਫਲਾਣੇ ਬੰਦੇ ਲਈ ਇਹਨੂੰ ਪਤਾ ਨਹੀਂ ਮੈਂ ਇਹਦੇ ਲਈ ਪ੍ਰਾਰਥਨਾ ਕੀਤੀ ਮੈਂ ਇਹਨੂੰ ਜਾ ਕੇ ਫਟਾਫਟ ਦੱਸ ਆਵਾਂ ਮੈਂ ਤੇਰਾ ਬਹੁਤ ਹਮਦਰਦ ਤੇ ਆ ਮੈਂ ਤੇਰੇ ਲਈ ਬਹੁਤ ਪ੍ਰਾਰਥਨਾ ਕਰਦਾ ਆ ਤੁਸੀਂ ਬਹੁਤ ਚੰਗਾ ਕੰਮ ਕਰਦੇ ਆ ਅਸੀਂ ਤਾਂ ਖੁਦ ਤੁਹਾਡੇ ਅੱਗੇ ਰਿਕੁਐਸਟ ਕਰਦੇ ਆ ਕਿਉਂਕਿ ਕਲੀਸਿਆ ਦਾ ਇਹ ਫਰਜ ਬਣਦਾ ਕਿ ਉਹ ਆਪਣੇ ਆਗੂਆਂ ਦੇ ਲਈ ਪ੍ਰਾਰਥਨਾ ਕਰਨ ਪੂਰੇ ਰੋਜ਼ ਨਾਲ ਕਰਨ ਰੋ ਕੇ ਭਾਵੇਂ ਨਾ ਕਰੋ ਸਾਫ ਦਿਲ ਦੇ ਨਾਲ ਕਰੋ نو ਪ੍ਰੋਬਲਮ ਰੋਣ ਦੀ ਜ਼ਰੂਰਤ ਨਹੀਂ ਆ ਪ੍ਰਭੂ ਕਦੇ ਵੀ ਤੁਹਾਡੇ ਉੱਤੇ ਇਹੋ ਜਿਹਾ ਟਾਈਮ ਨਾ ਲਿਆਉਣ ਕਿ ਤੁਹਾਨੂੰ ਆਪਣੇ ਆਗੂਆਂ ਦੇ ਲਈ ਰੋ ਕੇ ਪ੍ਰਾਰਥਨਾ ਕਰਨੀ ਪਵੇ ਮੈਂ ਕਹਿੰਨੀ ਹਮੇਸ਼ਾ ਜਦੋਂ ਵੀ ਤੁਸੀਂ ਆਪਣੇ ਆਗੂਆਂ ਦੇ ਲਈ ਪ੍ਰਾਰਥਨਾ ਕਰੋ ਹੱਸਦੇ ਹੋਏ ਆ ਪ੍ਰਾਰਥਨਾ ਕਰੋ ਫਾਇਰ ਪ੍ਰੇਅਰ ਕਰੋ ਆਪਣੇ ਆਗੂਆਂ ਦੇ ਲਈ ਮੈਂ ਕਹਿੰਨੀ ਕਦੇ ਵੀ ਇਹੋ ਜਿਹਾ ਚਾਂਸ ਨਾ ਮਿਲੇ ਕਿ ਤੁਹਾਨੂੰ ਆਪਣੇ ਆਗੂਆਂ ਦੇ ਲਈ ਰੋ ਕੇ ਪ੍ਰੇਅਰ ਕਰਨੀ ਪਏ ਕਿਉਂਕਿ ਜਦੋਂ ਤੁਸੀਂ ਰੋ ਕੇ ਪ੍ਰੇਅਰ ਕਰ ਰਹੇ ਹੋ ਤਾਂ ਮਤਲਬ ਕਿ ਜਿਹਦੇ ਲਈ ਤੁਸੀਂ ਰੋ ਕੇ ਪ੍ਰੇਅਰ ਕਰ ਰਹੇ ਉਹ ਬਹੁਤ ਮੰਦੇ ਹਾਲ ਦੇ ਵਿੱਚ ਹੈ ਔਰ ਕਦੇ ਵੀ ਪ੍ਰਭੂ ਇਦਾਂ ਦਾ ਟਾਈਮ ਨਾ ਲੈ ਕੇ ਹੋਣ ਪਰ ਅਕਾ ਤੁਸੀਂ ਕਰ ਰਹੇ ਆ ਤੁਸੀਂ ਉਹਨੂੰ ਗੁਪਤ ਵਿੱਚ ਰੱਖਣਾ ਹੈ ਤੁਸੀਂ ਜੋ ਵੀ ਕਿਸੇ ਦੇ ਲਈ ਵੀ ਪ੍ਰਾਰਥਨਾ ਕਰ ਰਹੇ ਆ ਉਹ ਪਰਮੇਸ਼ਵਰ ਜੀ ਜਾਣਦੇ ਆ ਪਰ ਪ੍ਰਭੂ ਨੇ ਜ਼ਰੂਰ ਤੁਹਾਨੂੰ ਉਹਦਾ ਅਜ਼ਰ ਦੇਣਾ ਹੈ ਇਹ ਕਿਸੇ ਮਨੁੱਖ ਦੀ ਸਲਾਹ ਨਹੀਂ ਆ वचन ਇਦਾਂ ਲਿਖਦਾ ਖਬਰਦਾਰ ਬੀਅ ਬੇਹ ਸੁਚੇਤ ਹੋਵੋ ਤੁਸੀਂ ਆਪਣੇ ਜਦੋਂ ਤੁਸੀਂ ਕਿਸੇ ਦੀ ਭਲਾਈ ਕਰਦੇ ਹੋ ਕੀ ਆ ਧਰਮ ਦਾ ਕੰਮ ਕਿਸੇ ਲਈ ਪ੍ਰਾਰਥਨਾ ਕਰਨਾ ਧਰਮ ਦਾ ਕੰਮ দান ਦੇਣਾ ਧਰਮ ਦਾ ਕੰਮ ਇਹ ਸਭ ਧਰਮ ਦੇ ਕੰਮ ਨੇ ਪਰ ਜਦ ਕਦੇ ਤੁਸੀਂ ਧਰਮ ਦੇ ਕੰਮ ਮਨੁੱਖਾਂ ਦੇ ਸਾਹਮਣੇ ਸੌਰੀ ਤੁਸੀਂ ਆਪਣੇ ਧਰਮ ਦੇ ਕੰਮ ਮਨੁੱਖਾਂ ਦੇ ਸਾਹਮਣੇ ਉਹਨਾਂ ਨੂੰ ਵਿਖਾਉਣ ਨਹੀਂ ਨਾ ਕਰੋ ਨਹੀਂ ਤਾਂ ਤੁਹਾਡੇ ਪਿਤਾ ਕੋ ਜਿਹੜਾ ਸਵਰਗ ਵਿੱਚ ਹੈ ਤੁਹਾਡਾ ਕੋਈ ਫਲ ਨਹੀਂ ਅੱਜ ਕਿਉਂ ਇਹ ਵਰਡ ਜਿਹੜਾ ਅਸੀਂ ਸੁਣਾਇਆ ਜਾ ਰਿਹਾ ਬੱਚਿਆਂ ਵਿੱਚੋਂ ਇਹਦਾ ਮਤਲਬ ਪ੍ਰਭੂ ਤੁਹਾਨੂੰ ਰਿਵਾਰਡ ਦੇਣਾ ਚਾਹੁੰਦੇ ਆ ਪ੍ਰਭੂ ਤੁਹਾਨੂੰ ਤੁਹਾਡੀਆਂ ਕੀਤੀਆਂ ਪ੍ਰਾਰਥਨਾਵਾਂ ਦਾ ਤੁਹਾਡੇ ਦਿੱਤੇ ਦਾਨਾਂ ਦਾ ਤੁਹਾਡੀਆਂ ਕੀਤੀਆਂ ਭਲਾਈਆਂ ਦਾ ਫਲ ਦੇਣਾ ਚਾਹੁੰਦੇ ਆ ਪਰ ਦੇ ਇਸ ਲਈ ਨਹੀਂ ਰਹੇ ਕਿਉਂਕਿ ਤੁਸੀਂ ਫਲ ਪ੍ਰਾਪਤ ਕਰਨ ਤੋਂ ਪਹਿਲਾਂ ਆਪਣੇ ਕੰਮਾਂ ਦੀ ਮਸ਼ਹੂਰੀ ਕਰਨ ਲੱਗ ਜਾਂਦੇ ਆ ਤੁਸੀਂ ਆਪਣੇ ਕੰਮਾਂ ਦੀ ਮਸ਼ਹੂਰੀ ਨਹੀਂ ਕਰਨੀ। ਬਚਲ ਕਹਿੰਦਾ ਨਹੀਂ ਤਾਂ ਤੁਹਾਡੇ ਪਿਤਾ ਕੋਲ ਜਿਹੜੇ ਸਵਰਗ ਵਿੱਚ ਹੈ ਤੁਹਾਡਾ ਕੁਝ ਫਲ ਨਹੀਂ ਪਰ ਆਪਾਂ ਤਾਂ ਫਲ ਲੈਣਾ ਆ ਇਸ ਲਈ ਆਪਾਂ ਮਸ਼ਹੂਰੀ ਨਹੀਂ ਕਰਨੀ ਆਪਾਂ ਵਿਖਾਵੇ ਦੇ ਲਈ ਨਹੀਂ ਕਰਨਾ ਪ੍ਰਭੂ ਕੀ ਚਾਹੁੰਦੇ ਆ ਅਗਰ ਤੂੰ ਲੰਗਰ ਲਾਉਣਾ ਚਾਹੁੰਦਾ ਆ ਤੂੰ ਇਸ ਲਈ ਨਾ ਲਾਹ ਕਿ ਤੇਰੇ ਏਰੀਆ ਦੇ ਲੋਕੀ ਕਹਿਣ ਬੱਲੇ ਬੱਲੇ ਕਿੰਨਾ ਚੰਗਾ ਬੰਦਾ ਆ ਇਹ ਲੰਗਰ ਲਾਉਂਦਾ ਆ ਪਰ ਤੇਰੇ ਆਪਣੇ ਘਰ ਦੇ ਵਿੱਚ ਤੇਰਾ ਭਰਾ ਭੁੱਖਾ ਹੀ ਹੋਵੇ ਉਹਨੂੰ ਤੂੰ ਰਸਣ ਨਾ ਮਹੀਨੇ ਦਾ ਲੈ ਕੇ ਦਿੱਤਾ ਹੋਵੇ ਤੇ ਬਾਹਰ ਤੂੰ ਲੰਗਰ ਲਾਇਆ ਹੋਵੇ ਇਹਦੋਂ ਚੰਗਾ ਤੇਰੇ ਲੰਗਰ ਲਾਉਣ ਦੇ ਨਾਲੋਂ ਤੂੰ ਗੁਪਤ ਰੇਚ ਹਰ ਮਹੀਨੇ ਆਪਣੇ ਭਰਾ ਨੂੰ ਰਸਣ ਦੇਈ ਜਾਂ। ਪ੍ਰਭੂ ਨੂੰ ਉਹ ਜ਼ਿਆਦਾ ਪਸੰਦ ਆਊਗਾ। ਤੂੰ ਵੀਡੀਓ ਬਣਾ ਕੇ 1000 ਰੁਪਈਆ ਦਾਨ ਕਰਦਾ ਜਾਂ 10000 ਦਾਨ ਕਰਦਾ ਲੱਖ ਰੁਪਈਆ ਦਾਨ ਕਰ ਰਿਹਾ ਜਾਂ ਉਹਦੇ ਨਾਲੋਂ ਬਿਹਤਰ ਆ ਤੂੰ 100 ਰੁਪਈਆ ਗੁਪਤ ਵਿੱਚ ਕਿਸੇ ਦੀ ਮਦਦ ਕਰ ਦੇ। ਤੈਨੂੰ ਜਾਦੀ ਵੱਡੀ ਬਰਕਤ ਮਿਲ ਸਕਦੀ ਹੈ ਜਦੋਂ ਅਸੀਂ ਮਨੁੱਖਾਂ ਦੀ ਨਜ਼ਰ ਵਿੱਚ ਚੰਗੇ ਬਣਨ ਦੀ ਕੋਸ਼ਿਸ਼ ਕਰਦੇ ਹਾਂ ਉਦੋਂ ਅਸੀਂ ਪਰਮੇਸ਼ਰ ਦੀ ਨਜ਼ਰ ਵਿੱਚ ਗਿਰ ਜਾਂਦੇ ਹਾਂ ਤੇ ਜਦੋਂ ਅਸੀਂ ਪਰਮੇਸ਼ਰ ਜੀ ਦੀ ਨਜ਼ਰ ਦੇ ਵਿੱਚ ਸਹੀ ਬਣਨ ਦੇ ਉਪਰਾਲੇ ਕਰਦੇ ਹਾਂ ਉਦੋਂ ਮਨੁੱਖ ਸਾਨੂੰ ਮੂਰਖ ਹੀ ਸਮਝਦੇ ਆ ਸੋ ਤੁਸੀਂ ਮਨੁੱਖਾਂ ਦੀ ਪਰਵਾਹ ਨਹੀਂ ਕਰਨੀ ਤੁਸੀਂ ਧਿਆਨ ਪਰਮੇਸ਼ਰ ਵੱਲ ਰੱਖਣਾ ਕਿਉਂਕਿ ਰਚਾਉਣਾ ਆਪਾਂ ਨੂੰ ਉਸੇ ਨੇ ਆ ਦੇਣਾ ਆਪਾਂ ਨੂੰ ਉਸੇ ਨੇ ਆ ਫਲਦਾਰ ਆਪਾਂ ਨੂੰ ਪਰਮੇਸ਼ਰ ਨੇ ਕਰਨਾ ਇਸ ਲਈ ਅਸੀਂ ਧਰਮ ਦੇ ਕੰਮ ਜਿਹੜੇ ਆ ਉਹੋ ਗੁਪਤ ਵਿੱਚ ਸਮਝਦਾਰੀ ਦੇ ਨਾਲ ਕਰਨੇ ਹallelujah